ਤੁਹਾਡੇ 'ਚ ਸਭ ਤੋਂ ਵੱਡੀ, ਮੈਂ ਮਤਲਬ ਕਿ ਯੰਗੈਸਟ ਮੈਂਬਰ ਵੀ ਮੰਨਦਾ ਇੱਥੇ ਸਭਾਵਾਂ 'ਚ। ਮੈਨੂੰ ਇਹ ਬੜੀ ਤਕਲੀਫ ਵੀ ਆ, ਤੁਸੀਂ ਸਾਰੇ ਸਿਆਣੇ ਵੀ ਹੋ, ਤੁਸੀਂ ਸਟੇਜ ਹਾਈਜੈਕਰ ਜ਼ਿਆਦੇ ਹੋ।
ਹਾਂ, ਹਾਂ।
ਬਿਲਕੁਲ ਠੀਕ।
ਜਿਹੜੀ ਗੱਲ ਇੱਕ ਦੋ ਸ਼ਬਦਾਂ 'ਚ ਕਹੀ ਜਾ ਸਕਦੀ ਹੈ, ਜਿਉਂ ਤੁਸੀਂ ਰੇਲ ਬੰਨ੍ਹਦੇ ਹੋ ਨਾ, ਗਾਂਹ ਵਾਲੇ ਬੰਦਿਆਂ ਦੇ ਸਮੇਂ ਖਾਂਦੇ ਹੋ।
ਹੁਣ ਆਹੀ ਨਹੀਂ ਪਤਾ ਲੱਗਦਾ ਵੀ ਤੁਸੀਂ ਕਿਹਨੂੰ ਕਹਿ ਰਹੇ ਹੋ।
ਜਿਨ੍ਹਾਂ ਜਿਨ੍ਹਾਂ ਨੇ ਲਾਇਆ ਉਹਨਾਂ ਨੂੰ ਪਤਾ।
ਉਹਨਾਂ ਨੂੰ ਪਤਾ।
ਗੱਲ 'ਚ ਗੱਲ ਨੂੰ ਤਾਂ ਇੱਕ ਸ਼ਬਦ 'ਚ ਕਹੀ ਜਾ ਸਕਦੀ ਹੈ, ਤੁਸੀਂ ਬਾਹਲੇ ਲੇਖ ਸੁਣਾਓਗੇ, ਉਹਦਾ ਕੋਈ ਫਾਇਦਾ ਨਹੀਂ। ਠੀਕ ਹੈ। ਤੇ ਤੁਸੀਂ ਨਹੀਂ ਗੌਰ ਕਰੀ ਹੈਗੀ, ਘੜੀ ਕਦੀ ਕਿਸੇ ਨੇ ਨਹੀਂ ਦੇਖਿਆ। ਠੀਕ ਹੈ। ਮੇਰਾ ਜੀ ਨਹੀਂ ਸੀ ਕਰਦਾ ਇਹ ਕਹਿਣ ਨੂੰ, ਪਰ ਮੈਨੂੰ ਕਹਿਣਾ ਪਿਆ। ਅੱਗੇ ਤੋਂ ਤੁਹਾਨੂੰ ਇਹ ਵੀ, ਜਦ ਤੱਕ ਤੁਸੀਂ ਡਿਸਿਪਲਿਨ ਨਹੀਂ ਤੁਸੀਂ ਕਾਇਮ ਰੱਖਦੇ, ਤੁਸੀਂ ਵੱਡੀਆਂ ਵੱਡੀਆਂ ਗੱਲਾਂ ਮਾਰੋ, ਤੁਹਾਡੇ ਬੋਲਣ ਤੋਂ ਹੀ ਪਤਾ ਲੱਗਦਾ ਤੁਸੀਂ ਸਮੇਂ ਦੀ ਬੇਕਦਰੀ ਕਰ ਰਹੇ ਹੋ, ਬਸ ਖਤਮ, that's it.
ਠੀਕ ਹੈ।
ਮੈਂ ਇੱਕ ਗਜ਼ਲ ਗਾ ਰਿਹਾ, ਬਾਈ ਜੀ ਨੇ ਰੱਬ ਡਿਸਕ੍ਰਾਈਬ ਕਰਿਆ। ਹਾਂਜੀ। ਮੈਂ ਵੀ ਰੱਬ ਛੇੜ ਰਿਹਾ ਮਾੜਾ ਜਿਹਾ।
ਹਾਏ, ਹਾਏ, ਹਾਏ।
ਮੇਰਾ ਲਕਬ ਬਾਗੀ ਆ, ਗੱਲ ਇਹੋ ਜਿਹੀ ਕਰਨੀ ਜ਼ਰੂਰੀ ਆ, ਪੋਲੀਆਂ ਪੋਲੀਆਂ ਗੱਲਾਂ ਨਹੀਂ ਕਰ ਸਕਦਾ।
ਠੀਕ ਹੈ ਜੀ।
ਚਤਰ ਲਈ ਚੋਰ ਮੋਰੀ ਤੋਂ ਵੱਧ ਕੁਝ ਨਹੀਂ।
ਹਾਂਜੀ।
ਰੱਬ ਅੰਨ੍ਹੇ ਦੀ ਡੰਗੋਰੀ ਤੋਂ ਵੱਧ ਕੁਝ ਨਹੀਂ।
ਹਾਂ, ਸਹੀ ਆ।
ਚਤਰ ਲਈ ਚੋਰ ਮੋਰੀ ਤੋਂ ਵੱਧ ਕੁਝ ਨਹੀਂ। ਰੱਬ ਅੰਨ੍ਹੇ ਦੀ ਡੰਗੋਰੀ ਤੋਂ ਵੱਧ ਕੁਝ ਨਹੀਂ। ਕਿਸੇ ਲਈ ਪਾਪ ਲਾਹੁਣ ਦੀ ਤਰਕੀਬ ਹੈ ਰੱਬ। ਕਿਸੇ ਲਈ ਪਾਪ ਲਾਹੁਣ ਦੀ ਤਰਕੀਬ ਹੈ ਰੱਬ, ਤਾਰਕਿਕ ਲਈ ਮੂੰਹ ਜੋਰੀ ਤੋਂ ਵੱਧ ਕੁਝ ਨਹੀਂ। ਆਪਣੇ ਚਹੇਤੇ ਸੁਰਗ ਤੇ ਬਾਕੀ ਨਰਕ ਘੱਲੇ। ਆਪਣੇ ਚਹੇਤੇ ਸੁਰਗ ਤੇ ਬਾਕੀ ਨਰਕ ਘੱਲੇ। ਜਾਪੇ ਇਹ ਰੱਬ ਖੋਰੀ ਤੋਂ ਵੱਧ ਕੁਝ ਨਹੀਂ। ਜਿੰਨੇ ਮੂੰਹ ਓਨੀਆਂ ਗੱਲਾਂ ਕਰਨ ਸਾਰੇ। ਜਿੰਨੇ ਮੂੰਹ ਓਨੀਆਂ ਗੱਲਾਂ ਕਰਨ ਸਾਰੇ, ਰੱਬ ਇੱਕ ਵਧੀਆ ਸਟੋਰੀ ਤੋਂ ਵੱਧ ਕੁਝ ਨਹੀਂ। ਦਾਨ ਦਕਸ਼ਨਾ ਗੋਲਕ ਇਹ ਸਭ ਧੰਦੇ ਨੇ। ਦਾਨ ਦਕਸ਼ਨਾ ਗੋਲਕ ਇਹ ਸਭ ਧੰਦੇ ਨੇ, ਰੱਬ ਪੁਜਾਰੀ ਲਈ ਤਿਜੋਰੀ ਤੋਂ ਵੱਧ ਕੁਝ ਨਹੀਂ।
ਵਾਹ ਜੀ ਵਾਹ।
ਹਰ ਇੱਕ ਵਿੱਚ ਰੱਬ ਵਸਦਾ, ਇਹ ਵੀ ਝੂਠ ਨਿਰਾ। ਝੂਠ ਬਿਲਕੁਲ। ਤਾਂ ਫਿਰ ਕੋਈ ਕਿਸੇ ਦਾ ਗਲ ਨਾ ਵੱਢੇ।
ਹਾਂ।
ਸਾਰਾ ਸੁਡਾਨ ਮਰਦਾ ਜਾ ਰਿਹਾ ਹੈ।
ਹਾਂ।
ਸੀਰੀਆ, ਗਾਜ਼ਾ, ਅੱਲਾ ਦੇ ਨਾਂ ਤੇ।
ਹਾਂ।
ਮੈਨੂੰ ਕਹਿਣ ਚ ਕੋਈ ਗੁਰੇਜ਼ ਨਹੀਂ। ਠੀਕ ਹੈ। ਇੱਕ ਧਰਮ ਜਿਹੜਾ ਹੁਣ ਐਂ ਲੱਗਦਾ ਵੀ ਇਨਸਾਨੀਅਤ ਵਾਸਤੇ ਕੈਂਸਰ ਹੈ। ਖਾਸ ਧਰਮ, ਆਪ ਜਾਣਕਾਰ ਹੋ ਸਾਰੇ। ਕਹਿੰਦਾ ਹਰ ਇੱਕ ਵਿੱਚ ਰੱਬ ਵਸਦਾ, ਇਹ ਵੀ ਝੂਠ ਨਿਰਾ। ਹਰ ਇੱਕ ਵਿੱਚ ਰੱਬ ਵਸਦਾ, ਇਹ ਵੀ ਝੂਠ ਨਿਰਾ। ਇਹ ਗੱਲ ਬੱਚੇ ਦੀ ਲੋਰੀ ਤੋਂ ਵੱਧ ਕੁਝ ਨਹੀਂ। ਜਿੰਨੀ ਮਰਜ਼ੀ ਸੁਣਾ ਲਓ। ਕਾਲੇ ਧਨ ਨੂੰ ਇੱਕ ਨੰਬਰ ਵਿੱਚ ਬਦਲ ਦੇਵੇ। ਕਾਲੇ ਧਨ ਨੂੰ ਇੱਕ ਨੰਬਰ ਵਿੱਚ ਬਦਲ ਦੇਵੇ, ਰੱਬ ਦਾ ਟੈਕਸ ਚੋਰੀ ਤੋਂ ਵੱਧ ਕੁਝ ਨਹੀਂ।
ਪਾਪ ਪੁੰਨ ਦੀ ਖੇਡ ਹੈ ਰਚੀ ਪੁਜਾਰੀ ਦੀ, ਪਾਪ ਪੁੰਨ ਦੀ ਖੇਡ ਹੈ ਰਚੀ ਪੁਜਾਰੀ ਦੀ, ਰੱਬ ਅਡੰਬਰ ਠੱਗ ਠਗੋਰੀ ਤੋਂ ਵੱਧ ਕੁਝ ਨਹੀਂ। ਬਾਗੀ ਸਤਰਾਂ ਗਿੱਟੇ ਗੋਡੇ ਲੱਗਣਗੀਆਂ।
ਹਾਏ ਹਾਏ।
ਬਾਗੀ ਸਤਰਾਂ ਗਿੱਟੇ ਗੋਡੇ ਲੱਗਣਗੀਆਂ, ਰੱਬ ਸ਼ਰਧਾ ਦੀ ਹੱਠ ਕੋਰੀ ਤੋਂ ਵੱਧ ਕੁਝ ਨਹੀਂ।
ਵਾਹ। ਸਰ, ਐਡੇ ਐਡੇ ਤਕੜੇ ਸ਼ਾਇਰ ਆਏ ਨੇ ਅੱਜ।